ਹਾਂਜੀ, ਸੋ gurdwarasahib ਤੋਂ ਦੇਖੋ ਨਿਕਲ ਕੇ ਨਾ, ਆਹ ਦੇਖ ਸਕਦੇ ਹੋ, gurdwarasahib ਤੋਂ ਨਿਕਲ ਕੇ ਆਹ ਫੜ ਦਿਓ ਸੜਕ ਤੇ ਆਹ ਜਾਂਦੀ ਜੀ ਗੁਰਦੁਆਰਾ ਲੰਗਰ ਸਾਹਿਬ, ਜਿੱਥੇ ਘੋੜੇ ਦੇ ਪੋੜ ਬਣੇ ਹੋਏ ਜੀ। ਤੇ ਆਪਾਂ ਲੈ ਕੇ ਚੱਲਦੇ ਹਾਂ ਜੀ। ਤੇ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਪਿੰਡ ਸਿੱਧਵਾਂ ਕਲਾਂ, ਛੇਵੇਂ ਪਾਤਸ਼ਾਹ ਸਥਾਨ ਹੈ ਜੀ, ਉੱਥੇ ਦਾ ਆਪਾਂ ਦਰਸ਼ਨ ਕਰਾਉਂਦੇ ਹਾਂ। ਇਸੇ ਦਿਨ ਗੁਰੂ ਸਾਹਿਬ ਉੱਥੇ ਠਹਿਰੇ ਸੀ ਤੇ ਅਠਾਰਾਂ ਸਾਉਣ ਹੈ ਅੱਜ। ਤੇ ਅੱਜ ਆਪਾਂ ਲੈ ਕੇ ਚੱਲਦੇ ਹਾਂ ਜੀ, ਦੋ ਤਰੀਕ ਹੈ ਜੀ, ਠੀਕ ਹੈ ਜੀ। ਤੇ ਟਾਈਮ ਹੋ ਗਿਆ ਜਿਸ ਟਾਈਮ ਦਸ ਵੱਜ ਕੇ ਵੀਹ ਮਿੰਟ, ਠੀਕ ਹੈ। ਆਪਾਂ ਇੱਥੋਂ ਚੱਲਦੇ ਹਾਂ ਜੀ ਤੇ ਆਪਾਂ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਗੁਰੂ ਘਰ ਕਿੱਥੇ ਹੈ ਜੀ, ਆਪਾਂ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ ਜੀ, ਠੀਕ ਹੈ ਜੀ। ਸੋ ਆਪਾਂ ਖੜੇ ਜੀ ਇਸ ਟਾਈਮ ਸਿੱਧਵਾਂ ਕਲਾਂ ਪਿੰਡ ਦੇ ਕੋਲ ਹੈ ਜੀ। ਇਹ ਹੈ ਜੀ ਪਿੰਡ ਸਿੱਧਵਾਂ ਕਲਾਂ। ਇਹ ਸਾਹਮਣੇ ਗੇਟ ਹੈ ਜੀ ਤੇ ਇਹ ਸਾਹਮਣੇ ਰੋਡ ਹੈ ਜੀ। ਆਪਾਂ ਇੱਥੇ ਖੜੇ ਹੋਏ ਹਾਂ ਜੀ ਤੇ ਆਪਾਂ ਇੱਧਰੋਂ ਆਏ ਲੁਧਿਆਣੇ ਤੋਂ, ਠੀਕ ਹੈ ਜੀ। ਤੇ ਉਹ ਸਾਹਮਣੇ ਪਿੰਡ ਸੋਹੀਆਂ ਜੀ, ਠੀਕ ਹੈ। ਇਹ ਪੁਲ ਦੇ ਥੱਲੇ ਹੈ ਜੀ ਪਿੰਡ ਲੰਘਦੇ ਸਾਰੇ। ਤੇ ਇੱਧਰ ਹੈਗਾ ਜੀ ਜਗਰਾਉਂ, ਠੀਕ ਹੈ ਜੀ। ਤੇ ਦੇਖ ਲਓ। ਤੇ ਆਓ ਆਪਾਂ ਚੱਲਦੇ ਹਾਂ ਜੀ, ਅੱਗੇ ਜਾਂਦੇ ਹਾਂ। ਤੇ ਆਪਾਂ ਇੱਥੇ ਮੋਟਰਸਾਈਕਲ ਖਿਲਾ ਰਿਹਾ ਸੀ ਤੇ ਆਹ ਸਾਹਮਣੇ ਗੇਟ ਹੈ ਜੀ, ਆਹ ਲਿਖਿਆ ਹੋਇਆ ਉੱਪਰ ਜੀ, ਧੰਨ ਧੰਨ ਗੁਰੂ ਹਰਗੋਬਿੰਦ ਜੀ ਸਿੱਧਵਾਂ ਕਲਾਂ, ਠੀਕ ਹੈ ਜੀ। ਚੱਲਦੇ ਹਾਂ ਜੀ ਫਿਰ ਪਿੰਡ 'ਚ ਲੈ ਕੇ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ। ਹਾਂਜੀ, ਸੋ ਆਪਾਂ ਖੜੇ ਹੋਏ ਜੀ ਇਸ ਟਾਈਮ ਪਿੰਡ ਸਿੱਧਵਾਂ ਕਲਾਂ ਵਿੱਚ, ਠੀਕ ਹੈ ਜੀ। ਤੇ ਉਹ ਸਾਹਮਣੇ ਇੱਧਰ ਅੱਡਾ ਹੈ ਜੀ ਤੇ ਆਪਾਂ ਇੱਧਰੋਂ ਆਏ ਹਾਂ ਜੀ, ਠੀਕ ਹੈ ਜੀ। ਤੇ ਆਹ ਲੱਗਾ ਜੀ ਸਾਹਮਣੇ ਬੋਰਡ ਜੀ, ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਸਿੱਧਵਾਂ ਕਲਾਂ, ਠੀਕ ਹੈ ਜੀ। ਤੇ ਉਹ ਸਾਹਮਣੇ ਨਿਸ਼ਾਨ ਸਾਹਿਬ ਝੂਲਦੇ ਦਿਖ ਰਹੇ ਆਪਾਂ ਨੂੰ ਤੇ ਗੁਰੂ ਘਰ ਇੱਧਰ ਹੈ ਜੀ। ਤੇ ਆਪਾਂ ਚੱਲਦੇ ਹਾਂ ਜੀ ਤੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਇਤਿਹਾਸ ਬਾਰੇ ਦੱਸਦੇ ਹਾਂ ਜੀ। ਮਿਲਦੇ ਹਾਂ ਜੀ ਅੱਗੇ ਜਾ ਕੇ। ਸੋ ਆਪਾਂ ਖੜੇ ਜੀ ਇਸ ਟਾਈਮ ਸਿੱਧਵਾਂ ਕਲਾਂ gurdwarasahib ਪਾਤਸ਼ਾਹੀ ਛੇਵੀਂ। ਅੱਜ ਦੇ ਦਿਨ ਗੁਰੂ ਸਾਹਿਬ ਇੱਥੇ ਆਏ ਸੀ ਤੇ ਆ ਦੇਖ ਸਕਦੇ ਹੋ ਤੁਸੀਂ ਬਾਹਰਲਾ ਦਰਵਾਜ਼ਾ ਜੀ।
ਤੇ ਇੱਧਰ ਛਬੀਲ ਲੱਗੀ ਹੋਈ ਹੈ ਜੀ, ਮਿੱਠਾ ਜਲ। ਤੇ ਆਓ ਅੰਦਰ ਲੈ ਕੇ ਚੱਲਦੇ ਹਾਂ। ਇੱਧਰ ਬਾਈ ਖੜੇ ਹੋਏ ਆ ਸਾਰੇ।
ਸੀ ਤੇ ਮੈਂ ਅੱਠ ਨੌ ਸਾਢੇ ਨੌ ਵਜੇ ਘਰ ਪਹੁੰਚਣਾ ਸੀ। ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ ਦਾ, ਇਸ ਪ੍ਰਬੰਧਕ ਕਮੇਟੀ ਦਾ, ਜਿੰਨੇ ਵੀਰ ਵਿਦੇਸ਼ਾਂ ਚੋਂ ਆਏ, ਕੈਨੇਡਾ ਅਮਰੀਕਾ ਚੋਂ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਦੇ ਧੀਆਂ ਪੁੱਤਰ ਵਿਦੇਸ਼ਾਂ 'ਚ ਗਏ ਨੇ, ਮੈਂ ਅਰਦਾਸ ਕਰਨਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਚੜ੍ਹਦੀਆਂ ਕਲਾ ਬਖਸ਼ਣੀਆਂ, ਉਹਨਾਂ ਦੀ ਕਿਰਤ ਕਮਾਈਆਂ 'ਚ ਬਰਕਤਾਂ ਪਾਉਣੀਆਂ, ਪਿੱਛੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣੀ। ਆਓ ਮੈਂ ਕਵਿਤਾ ਕਹਿ ਰਿਹਾ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਆਓ ਕਵਿਤਾ ਦੇ ਬੋਲ ਨੇ, ਤੇਰੇ ਜੱਗ ਨਾਲੋਂ ਚੋਜ ਨੀ ਨਿਆਰੇ ਸਾਹਿਬਾ ਮੇਰੀ ਪੀਰੀ ਵਾਲਿਆ। ਗੁਰੂ ਹਰਗੋਬਿੰਦ ਸਾਹਿਬ ਨੇ ਬੜੇ ਵੱਡੇ ਚੋਜ ਕੀਤੇ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਸਾਢੇ ਸੱਤ ਮਣ ਵਜਨ ਸੀ, ਜਿੱਦੇ ਦੇ ਦੋ ਘੋੜੇ ਮਹਾਰਾਜ ਰਸਤੇ ਵਿੱਚ ਬਦਲ ਦਿੰਦੇ ਸੀ, ਦਿਲਬਾਗ ਤੇ ਗੁਲਬਾਗ ਘੋੜੇ ਸਨ। ਆਓ ਕਵਿਤਾ ਕਹਿ ਰਹੇ, ਪ੍ਰਚਾਰ ਦਾ ਟਾਈਮ ਨਹੀਂ। ਆਓ ਮੈਂ ਕਵਿਤਾ ਕਹਿ ਰਿਹਾ, ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਕਮੇਟੀ ਦਾ ਸਾਥ ਦਿੱਤਾ, ਜਿਹੜੀਆਂ ਸੰਗਤਾਂ ਦੇ ਰਹੀਆਂ ਨੇ, ਜਿਨ੍ਹਾਂ ਜਥੇ ਦਾ ਮਾਣ ਕੀਤਾ ਸੌ ਸੌ ਪੰਜਾਹ ਹਜ਼ਾਰ ਰੁਪਏ ਜੋ ਵਿਦੇਸ਼ਾਂ ਚੋਂ ਆਏ ਨੇ, ਸਰਦਾਰ ਸੁਰਿੰਦਰ ਸਿੰਘ ਜੀ ਯੂ ਐਸ।
ਜਿਹੜੇ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਉਹ ਧਰਤੀ ਭਾਗਾਂ ਵਾਲੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਅਠਾਰਾਂ ਸਾਵਣ ਸੰਮਤ ਸੋਲਾਂ ਸੌ ਅਠਾਸੀ ਬਿਕਰਮੀ ਤੇ ਦਿਨ ਐਤਵਾਰ ਇੱਥੇ ਆਏ ਸੀ, ਦੋ ਦਿਨ ਰਹੇ ਸੀ। ਭਾਈ ਕੀ ਡਰੋਲੀ ਤੋਂ ਹੁੰਦੇ ਹੋਏ ਗੁਰੂ ਸਾਹਿਬ ਜੀ ਇੱਥੇ ਕਾਫੀ ਢਾਬ ਸੀ ਤੇ ਇੱਥੇ ਗੁਰੂ ਸਾਹਿਬ ਨੇ ਆਸਣ ਲਾਇਆ, ਠੀਕ ਹੈ ਜੀ। ਤੇ ਇੱਥੇ ਗੁਰੂ ਸਾਹਿਬ ਜੀ ਰਹੇ ਸੀ ਦੋ ਦਿਨ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ, ਬਾਕੀ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਲਏ ਜੀ। ਤੇ ਕਾਫੀ ਸੰਗਤ ਦਾ ਇਕੱਠ ਹੈ ਜੀ, ਸੰਗਤ ਬਹੁਤ ਦੂਰ ਦੂਰ ਇਸ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਪਰ ਇੱਕ ਗੱਲ ਇਹ ਵੀ ਹੈ ਜੀ, ਸੰਗਤਾਂ ਨੂੰ ਬਹੁਤ ਘੱਟ ਪਤਾ ਇਸ ਸਥਾਨ ਦਾ। ਸੋ ਆਪਾਂ ਵੀਡੀਓ ਬਣਾਉਣ ਦਾ ਆਪਣਾ ਹੀ ਮਤਲਬ ਹੁੰਦਾ ਵੀ ਵੀ ਜਿੰਨੀ ਵੀ ਸੰਗਤ ਜਾਂ ਵੀਡੀਓ ਦੇਖ ਰਹੀ ਏ, ਇਹ ਵੀਡੀਓ ਦੇਖ ਕੇ ਸੰਗਤ ਦਰਸ਼ਨ ਕਰਨ ਵਾਸਤੇ ਇੱਥੇ ਜ਼ਰੂਰ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਤੇ ਇਹ ਹੈਗਾ ਜੀ ਆਪਾਂ ਇਹ ਹੈਗੀ ਆਪਾਂ ਜਿੱਥੇ ਖੜੇ ਆ, ਇਹ ਹੈਗੀ ਡਿਊਟੀ। ਤੇ ਆਹ ਦੇਖੋ ਜੀ, ਤੇ ਇਹ ਇਹ ਵੀ ਬਹੁਤ ਪੁਰਾਣੀ ਡਿਊਟੀ ਹੈ ਜੀ, ਠੀਕ ਹੈ ਜੀ। ਤੇ ਗੁਰ ਇਹ ਗੁਰਦੁਆਰਾ ਹੈਗਾ ਜੀ ਲੰਗਰ ਸਾਹਿਬ ਇੱਥੇ, ਉੱਥੇ ਘੋੜੇ ਦੇ ਪੋੜ ਵੀ ਲੱਗੇ ਹੋਏ ਜੀ ਸਾਹਮਣੇ। ਉਹ ਗੁਰਦੁਆਰਾ ਤੁਸੀਂ ਦੇਖ ਰਹੇ ਹੋ ਨਾ, ਆਪਾਂ ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤੇ ਪਹਿਲਾਂ ਤੁਸੀਂ ਦਰਸ਼ਨ ਕਰ ਲਿਓ ਗੁਰੂ ਘਰ ਦੇ ਇੱਥੋਂ ਦੇ, ਠੀਕ ਹੈ ਜੀ। ਤੇ ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਉੱਧਰ ਤੁਹਾਨੂੰ ਦਰਸ਼ਨ ਕਰਾਉਣ ਕਰਾਉਣ ਵਾਸਤੇ ਲੈ ਕੇ ਜਾਂਦੇ ਹਾਂ ਜੀ। ਧੰਨਵਾਦ ਜੀ।
ਤੇ ਇੱਥੇ ਨਾ ਢਾਡੀ ਬਹੁਤ ਆਏ ਹੋਏ ਆ ਜੀ। ਹਰ ਸਾਲ ਇੱਥੇ ਢਾਡੀ ਅਲੱਗ-ਅਲੱਗ ਸ਼ਹਿਰਾਂ ਤੋਂ ਆਉਂਦੇ ਆ ਜੀ ਤੇ ਗੁਰੂ ਜਸ ਗਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ। ਤੇ ਢਾਡੀਆਂ ਨੂੰ ਦਸ ਮਿੰਟ, ਕਈ ਨੂੰ ਪੰਦਰਾਂ ਮਿੰਟ, ਕਈ ਨੂੰ ਵੀਹ ਮਿੰਟ ਦੇ ਟਾਈਮ ਦਿੱਤਾ ਜਾਂਦਾ ਹੈ ਤੇ ਸਮੇਂ ਦੇ ਅਨੁਸਾਰ। ਤੇ ਬਾਕੀ ਜਿਹੜੇ ਢਾਡੀ ਕੀਤੇ ਹੁੰਦੇ ਆ ਉਹਨਾਂ ਨੇ ਪੱਕੇ, ਜਿਵੇਂ ਕੋਈ ਮਤਲਬ ਸਪੈਸ਼ਲ ਢਾਡੀ ਕੀਤਾ ਹੁੰਦਾ ਏ, ਉਹਦਾ ਟਾਈਮ ਹੁੰਦਾ ਜੀ ਦੋ ਦੋ ਢਾਈ ਘੰਟੇ ਹੁੰਦੇ ਆ ਜੀ। ਠੀਕ ਹੈ ਜੀ, ਆਪਾਂ ਹੁਣ ਇੱਧਰ ਆ ਗਏ ਜੀ ਤੇ ਸਾਹਮਣੇ ਤੁਸੀਂ ਗੁਰੂ ਘਰ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਇਹ ਹੈਗਾ ਜੀ ਨੀਚੇ ਦਾ ਵਿਊ ਇੱਧਰ। ਤੇ ਸੰਗਤਾਂ ਦੇ ਧੁੱਪ ਨਾ ਪਵੇ ਟੈਂਟ ਲਾਇਆ ਹੋਇਆ ਜੀ ਪੂਰਾ। ਦੇਖੋ ਇੱਧਰ ਪਿੰਡ ਬਹੁਤ ਵੱਡਾ ਹੈ ਜੀ ਸਿੱਧਵਾਂ ਕਲਾਂ। ਠੀਕ ਹੈ ਜੀ, ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਣ ਵਾਸਤੇ ਲੈ ਕੇ ਜਾਂਦੇ ਹਾਂ ਜੀ। ਗੁਰਦੁਆਰਾ ਲੰਗਰ ਸਾਹਿਬ, ਜਿੱਥੇ ਘੋੜੇ ਦੇ ਪੋੜ ਲੱਗੇ ਹੋਏ ਆ। ਪਹਿਲਾਂ ਦੱਸਦੇ ਨੇ ਸਿਆਣੇ ਬਜ਼ੁਰਗ ਇੱਥੋਂ ਦੇ ਵੀ ਪਹਿਲਾਂ ਗੁਰੂ ਸਾਹਿਬ ਉੱਥੇ ਗਏ ਸੀ, ਫਿਰ ਇੱਥੇ ਖੁੱਲਾ ਦੇਖ ਕੇ ਨਾ ਮੈਦਾਨ, ਤੇ ਗੁਰੂ ਸਾਹਿਬਾਂ ਨੇ ਇੱਥੇ ਫਿਰ ਦੀਵਾਨ ਲਾਉਣ ਦੀ ਮਤਲਬ ਸੰਗਤਾਂ ਨੇ ਬੇਨਤੀ ਅਨੁਸਾਰ ਫਿਰ ਇੱਥੇ ਸਤਿਗੁਰਾਂ ਨੇ ਦੀਵਾਨ ਲਾਈ ਸੀ। ਠੀਕ ਹੈ ਜੀ, ਮਿਲਦੇ ਹਾਂ ਜੀ। ਸੋ ਇਕੱਤੀ ਤਰੀਕ ਨੂੰ ਇੱਥੇ ਗੁਰੂ ਘਰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਈ ਸੀ ਤੇ ਅੱਜ ਹੈਗੀ ਦੋ ਤਰੀਕ, ਅੱਜ ਭੋਗ ਪਏ ਤੇ ਅੱਜ ਪਹਿਲਾ ਦੀਵਾਨ ਹੈ ਜੀ। ਠੀਕ ਹੈ, ਰਾਤ ਨੂੰ ਦੀਵਾਨ ਲੱਗੇਗਾ ਤੇ ਕੱਲ ਨੂੰ ਸਵੇਰੇ ਵੀ ਲੱਗੇਗਾ ਤਿੰਨ ਤਰੀਕ ਨੂੰ। ਠੀਕ ਹੈ ਜੀ, ਤੇ ਦੋ ਦਿਨ ਦੀਵਾਨ ਹੁੰਦਾ ਜੀ। ਤੇ ਢਾਡੀ ਮੈਂ ਕਹਿੰਦਾ ਵੀ ਬਹੁਤ ਆਉਂਦੇ ਜੀ ਇੱਥੇ ਅਲੱਗ-ਅਲੱਗ ਸ਼ਹਿਰਾਂ ਤੋਂ, ਬਰਨਾਲੇ, ਬਠਿੰਡਾ, ਬਾਘਾ ਪੁਰਾਣਾ, ਮਤਲਬ ਮਤਲਬ ਦੂਰ ਦੂਰ ਤੋਂ ਆਉਂਦੇ ਆ ਢਾਡੀ। ਭਰਾਵਾ ਲੰਘ ਜਾ ਯਾਰ, ਬੁਲਟ ਵਾਲਾ ਵੀਰ ਸੀ ਉਹ ਲੰਘ ਕੇ ਗਿਆ। ਢਾਡੀ ਬਹੁਤ ਦੂਰ ਦੂਰ ਤੇ ਆਉਂਦੇ ਨੇ ਇੱਥੇ ਜੀ ਤੇ ਦਰਸ਼ਨ ਕਰਨ ਵਾਸਤੇ। ਤੇ ਚੱਲਦੇ ਆ ਜੀ। ਇੱਥੇ ਆ ਲੱਗੇ ਹੋਏ ਜੀ ਇੱਕ ਨਾ ਜਿਹੜੇ ਸ਼ਹੀਦ ਪਰਿਵਾਰ ਨੇ ਹਨਾ, ਕੋਈ ਅਲੀਗੜ੍ਹ ਤੋਂ ਆ ਜੀ, ਠੀਕ ਹੈ ਜੀ, ਕੋਈ ਲੁਧਿਆਣਾ ਪਰਿਵਾਰ ਤੋਂ, ਕਿੱਥੋਂ ਦੇ ਫੌਜ ਵਿੱਚ ਜਿਹੜੇ ਭਰਤੀ ਹੋਏ ਨੇ, ਜਿਹੜੇ ਫੌਜ 'ਚ ਭਰਤੀ ਹੋਏ ਹਨ ਉਹਨਾਂ ਨੇ ਮਤਲਬ ਦੱਸਿਆ ਹੋਇਆ ਵੇਰਵਾ ਕਿੱਥੋਂ ਦੇ ਤੇ ਕਿੱਥੋਂ ਦੇ ਨੇ। ਠੀਕ ਹੈ ਜੀ, ਬਸ ਆ ਗਏ ਜੀ ਗੁਰੂ ਘਰ ਨੇੜੇ ਜੀ ਤੇ ਆਪਾਂ ਲੈ ਕੇ ਚੱਲਦੇ ਹਾਂ ਜੀ। ਠੀਕ ਹੈ ਜੀ, ਇਹ ਸਾਹਮਣੇ ਜੀ ਤੁਸੀਂ ਗੇਟ ਦੇਖ ਸਕਦੇ ਹੋ ਜੀ ਤੇ ਗੁਰੂ ਘਰ ਦਾ ਗੇਟ ਹੈ ਜੀ ਤੇ ਆਪਾਂ ਐਂਟਰ ਹੁੰਦੇ ਜੀ ਅੰਦਰ।
ਲਓ ਜੀ, ਆਪਾਂ ਚੱਲੇ ਹਾਂ ਜੀ ਦਰਬਾਰ ਸਾਹਿਬ ਤੇ ਤੇ ਇੱਥੇ ਵੀ ਇਤਿਹਾਸ ਲਿਖਿਆ ਹੋਇਆ ਜੀ। ਆਹ ਦੇਖੋ ਤੁਸੀਂ, ਮੈਂ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਗੁਰਦੁਆਰਾ ਲੰਗਰ ਸਾਹਿਬ, ਸਿੱਧਵਾਂ ਕਲਾਂ ਸਿੱਧਵਾਂ ਕਲਾਂ, ਜ਼ਿਲ੍ਹਾ ਲੁਧਿਆਣਾ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਉਹ ਭਾਗਾਂ ਵਾਲੀ ਧਰਤੀ ਹੈ ਜਿਸ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੀਰੀ ਪੀਰੀ ਦੇ ਮਾਲਕ ਨੇ ਆਪਣੇ ਚਰਨ ਪਾ ਕੇ ਸਦਾ ਲਈ ਪਵਿੱਤਰ ਕੀਤਾ। ਇਸ ਸਥਾਨ ਤੇ ਅਠਾਰਾਂ ਸਾਵਣ ਸੰਮਤ ਸੋਲਾਂ ਸੌ ਅਠਾਸੀ ਬਿਕਰਮੀ ਦਿਨ ਐਤਵਾਰ ਦੋ ਅਗਸਤ, ਜਿਹੜੇ ਕਿ ਅੱਜ ਦੋ ਅਗਸਤ ਹੈ ਜੀ, ਠੀਕ ਹੈ ਜੀ, ਸੰਨ ਸੋਲਾਂ ਸੌ ਇਕੱਤੀ ਨੂੰ ਭਾਈ ਕੀ ਡਰੋਲੀ ਤੋਂ ਗੁਰੂ ਜੀ ਇੱਥੇ ਨਗਰ ਦੀ ਸੰਗਤ ਵੱਲੋਂ ਬੇਨਤੀ ਕਰਨ ਤੇ ਆਏ ਤੇ ਨਗਰ ਨੂੰ ਵਰ ਦੇ ਕੇ ਵਸਾਇਆ। ਭਾਈ ਅਸ਼ਰਾ ਸਿੰਘ ਸਿੱਧੂ ਦੇ ਦਾਦੇ ਪੜਦਾਦੇ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਪ੍ਰਸ਼ਾਦਾ ਲੰਗਰ ਛਕਾਇਆ ਤੇ ਇਸ ਜਗ੍ਹਾ ਦੀ ਸੇਵਾ ਕਰਦੇ ਰਹੇ। ਜਿਸ ਅਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪ੍ਰਸ਼ਾਦਾ ਲੰਗਰ ਛਕਾਇਆ, ਉਸ ਸਥਾਨ ਤੇ ਮੰਜੇ ਸਾਹਿਬ ਬਣਾਇਆ ਹੋਇਆ ਹੈ। ਆਪਾਂ ਦਰਬਾਰ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਹੈ, ਠੀਕ ਹੈ ਜੀ। ਤੇ ਹਰ ਸਾਲ ਬੜੀ ਧੂਮ-ਧਾਮ ਨਾਲ ਇਹ ਦਿਨ ਮਨਾਇਆ ਜਾਂਦਾ ਹੈ ਤੇ ਇਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੋ ਦਿਨ ਰਹੇ ਤੇ ਸੰਗਤਾਂ ਨਾਲ ਵਿਚਾਰ ਵਿਚਾਰ ਕਰਦੇ ਰਹੇ। ਇਸ ਨਗਰ ਦਾ ਨਾਂ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਸਿੱਧਵਾਂ ਰੱਖਿਆ। ਉਸ ਤੋਂ ਬਾਅਦ ਇਸ ਦੇ ਦੋ ਨਗਰ ਸਿੱਧਵਾਂ ਕਲਾਂ ਅਤੇ ਸਿੱਧਵਾਂ ਖੁਰਦ ਬਣ ਗਏ, ਜੋ ਕਿ ਨਾਲ ਹੀ ਪਿੰਡ ਜੀ ਇੱਕ ਕਿਲੋਮੀਟਰ ਤੇ, ਠੀਕ ਹੈ ਜੀ। ਤੇ ਬਾਕੀ gurdwarasahib 'ਚ ਸੰਗਤਾਂ ਕਾਫੀ ਆਉਂਦੀਆਂ ਤੇ ਗੁਰੂ ਘਰ ਦਾ ਉਸਾਰੀ ਦਾ ਕੰਮ ਵੀ ਚੱਲ ਰਿਹਾ ਜੀ ਤੇ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਜੀ। ਜਿਸ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਗੁਰਦੁਆਰਾ ਹਰਗੋਬਿੰਦ ਸਾਹਿਬ ਦੀ ਮਹਾਰਾਜ ਦੇ ਘੋੜੇ ਦੇ ਇੱਥੇ ਪੋੜ ਹੈ ਜੀ, ਠੀਕ ਹੈ। ਜਿਸ ਅਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਮੰਜੀ ਸਾਹਿਬ ਤੇ, ਉਹ ਦੇਖੋ ਇੱਥੇ ਗੁਰੂ ਸਾਹਿਬ ਨੇ ਬਹਿ ਕੇ ਪ੍ਰਸ਼ਾਦਾ ਪਾਣੀ ਛਕਿਆ ਜੀ, ਠੀਕ ਹੈ ਜੀ। ਤੇ ਅੱਜ ਇਹ ਸਥਾਨ, ਠੀਕ ਹੈ ਜੀ। ਤੇ ਜਿਹੜੇ ਘੋੜੇ ਦੇ ਪੋੜ ਲੱਗੇ ਹੋਏ ਜੀ, ਆਹ ਸਾਹਮਣੇ ਦੇਖੋ ਜੀ, ਤੁਹਾਨੂੰ ਦਿਖ ਰਹੇ ਹੋਣਗੇ ਜੀ, ਜ਼ੂਮ ਕਰਕੇ ਦਿਖਾ ਦੇਣਾ ਮੈਂ। ਇਹ ਹੈ ਜੀ ਘੋੜੇ ਦੇ ਪੋੜ ਲੱਗੇ ਹੋਏ ਜੀ। ਪੋੜ ਦੇਖ ਕੇ ਕਿੱਡਾ ਕਹਿ ਸਕਦੇ ਆ ਨਾ ਵੀ ਗੁਰੂ ਸਾਹਿਬ ਦਾ ਘੋੜਾ ਕਿੱਡਾ ਤਕੜਾ ਹੋਊਗਾ, ਹਨਾ, ਕਿਉਂਕਿ ਗੁਰੂ ਸਾਹਿਬ ਦੇ ਆਪ ਇੰਨਾ ਵਜ਼ਨ ਸੀ ਤੇ ਘੋੜੇ ਵੀ ਨਹੀਂ ਸਹਿ ਸਕਦੇ, ਤੇ ਘੋੜਿਆਂ ਦਾ ਵਜ਼ਨ ਕਿੰਨਾ ਹੋਊਗਾ ਤੇ ਘੋੜੇ ਦੇਖ ਲਓ ਕਿੱਡੇ ਕਿੱਡੇ ਹੋਣਗੇ। ਤੇ ਕਾਫੀ ਉੱਚਾ ਕੀਤਾ ਹੋਇਆ ਜੀ, ਠੀਕ ਹੈ ਜੀ। ਤੇ ਇਹ ਆ ਸਥਾਨ ਜੀ, ਤੁਸੀਂ ਦਰਸ਼ਨ ਕਰ ਲਓ ਜੀ। ਬਾਕੀ ਗੁਰਬਾਣੀ ਦਾ ਕੀਰਤਨ ਹਰ ਰੋਜ਼ ਹੁੰਦਾ ਜੀ, ਤੇ ਦੇਖ ਸਕਦੇ ਹੋ ਜੀ ਤੁਸੀਂ।
ਤੋ ਸੋ ਦੇਖਦੇ ਸੀ ਤੇ ਆਪਣੇ ਬਾਈ ਜੀ ਲੱਗੇ ਹੋਏ ਜੀ ਆ ਪੇਂਟ ਕਰਨ। ਠੀਕ ਹੈ ਜੀ। ਆਪ ਕਹਾਂ ਸੇ ਹੋ?
ਸਵਦੀ ਕਲਾ ਸੇ।
ਸਵੱਦੀ ਕਲਾਂ ਤੋਂ। ਠੀਕ ਹੈ, ਠੀਕ ਹੈ ਜੀ। ਤੇ ਆਹ ਲਿਖ ਰਹੇ ਹਨਾ? ਠੀਕ ਹੈ। ਇਹ ਵੀ ਇਹ ਵੀ ਹੁਣ ਲਿਖਿਆ?
ये सब हाँ, कल ही परसों लिखा गया था।
ਅੱਛਾ, ਕੱਲ ਪਰਸੋਂ ਲਿਖਿਆ ਹਨਾ?
हाँ, तीन चार तीन दिन तो इसमें लग गया।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਓਕੇ ਓਕੇ, ਬਹੁਤ ਵਧੀਆ, ਬਹੁਤ ਵਧੀਆ। ਠੀਕ ਹੈ ਜੀ। ਓਕੇ ਜੀ, ਧੰਨਵਾਦ ਜੀ। ਠੀਕ ਹੈ ਜੀ। ਬਾਕੀ ਬਾਹਰ ਇੱਦਾਂ ਜੀ, ਠੀਕ ਹੈ ਜੀ। ਤੇ ਉੱਧਰ ਲੰਗਰ ਹਾਲ ਬਣਿਆ ਹੋਇਆ ਜੀ, ਤੇ ਜਿੱਥੇ ਛੇਵੇਂ ਪਾਤਸ਼ਾਹ ਆ ਜਾਣ ਉੱਥੇ ਦੋ ਨਿਸ਼ਾਨ ਸਾਹਿਬ ਝੂਲਦੇ ਝੂਲਦੇ ਜੀ ਮੀਰੀ ਪੀਰੀ ਦੇ। ਠੀਕ ਹੈ ਜੀ। ਬਾਕੀ ਇਹ ਸਥਾਨ ਹੈ ਜੀ, ਤੁਸੀਂ ਦੇਖ ਸਕਦੇ ਹੋ ਹੈ ਨਾ। ਤੇ ਠੀਕ ਹੈ ਜੀ।
ਹਾਂਜੀ, ਸੋ ਆਪਾਂ ਤੁਹਾਨੂੰ ਥੋੜ੍ਹਾ ਬਹੁਤਾ ਇਤਿਹਾਸ ਦੱਸਤਾ ਤੇ ਆਪਾਂ ਹੁਣ ਭਾਈ ਕੁਲਦੀਪ ਸਿੰਘ ਤੋਂ ਗੁਰੂ ਘਰ ਦਾ ਇਤਿਹਾਸ ਸਰਵਣ ਕਰਾਂਗੇ ਤੇ ਤੁਸੀਂ ਉਹਨਾਂ ਤੋਂ ਸਾਰਾ ਇਤਿਹਾਸ ਸਰਵਣ ਕਰਿਓ ਜੀ। ਤੇ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਭਾਈ ਕੁਲਦੀਪ ਸਿੰਘ ਡੱਲਾ।
ਹਾਂਜੀ, ਇਹ ਹਨ ਭਾਈ ਕੁਲਦੀਪ ਸਿੰਘ ਜੀ ਡੱਲਾ, ਤੇ ਆਪਾਂ ਨੂੰ ਗੁਰੂ ਘਰ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਗੇ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਇਹ ਸਥਾਨ ਜਿਹੜਾ ਤੁਸੀਂ ਆਪ ਜੀ ਪਾਵਨ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਸਥਾਨ ਮੀਰੀ ਪੀਰੀ ਦੇ ਮਾਲਕ ਸ੍ਰੀ ਅਕਾਲ ਸਾਹਿਬ ਸਾਹਿਬ ਜੀ ਦੇ ਸਿਰਜਣਹਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸੋਢੀ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਇੱਥੇ ਸਤਿਗੁਰਾਂ ਨੇ ਆ ਕੇ ਪ੍ਰਸ਼ਾਦਾ ਛਕਿਆ ਸੀ, ਲੰਗਰ ਛਕਿਆ ਸੀ ਉਹਨਾਂ ਨੇ ਆ ਕੇ। ਉਹ ਥੜਾ ਸਾਹਿਬ ਜਿੱਥੇ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ਮਾਨ ਹੁੰਦਾ, ਉਹ ਥੜੇ ਦੇ ਉੱਪਰ ਬੈਠ ਕੇ, ਉਹ ਜਗ੍ਹਾ ਦੇ ਉੱਪਰ ਬੈਠ ਕੇ ਪ੍ਰਸ਼ਾਦਾ ਛਕਿਆ ਸੀਗਾ ਜੀ। ਤੇ ਇਸ ਸਥਾਨ ਤੇ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਲੰਬਾ ਸਮਾਂ ਪਾ ਕੇ ਉੱਨੀ ਸੌ ਛਿਹੱਤਰ ਦੇ ਕਰੀਬ ਛੋਟੇ ਬੱਚੇ ਸੁੱਤੇ ਸੀ ਇੱਥੇ, ਉਸ ਵੇਲੇ ਨੌ ਸਾਲ ਜਾਂ ਚੌਦਾਂ ਸਾਲ ਦੀ ਉਮਰ ਸੀ ਉਹਨਾਂ ਦੀ। ਉਸ ਮੌਕੇ ਇੱਕਦਮ ਖੜਾਕ ਹੋਇਆ, ਜਿਵੇਂ ਕਿਸੇ ਘੋੜੇ ਦਾ ਪੌੜਾਂ ਦਾ ਖੜਾਕ ਹੁੰਦਾ ਵਾ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮੂੰਹ ਦੇ ਉੱਪਰੋਂ ਜੋ ਚਾਦਰ ਲਾਹ ਕੇ ਵੇਖਿਆ ਤਾਂ ਇੱਕ ਉਹਨਾਂ ਨੇ ਬੜਾ ਆਲੀਸ਼ਾਨ ਘੋੜਾ ਵੇਖਿਆ, ਉਹਦੇ ਦਰਸ਼ਨ ਕੀਤੇ ਤੇ ਉਹ ਬੱਚੇ ਸੀ ਡਰ ਗਏ, ਉਹਨਾਂ ਨੇ ਫਿਰ ਮੂੰਹ ਦੇ ਉੱਪਰ ਕੱਪੜੇ ਲੈ ਲਏ। ਉਹ ਇਤਿਹਾਸ ਆਪ ਜੀ ਨੇ ਪੱਥਰ ਦੇ ਵਿੱਚ ਲਿਖਿਆ ਹੋਇਆ ਪੜ੍ਹਿਆ ਵੀ ਹੋਵੇਗਾ। ਉਹਨਾਂ ਨੇ ਫਿਰ ਪ- ਲੈ ਲਏ ਉੱਪਰ ਮੂੰਹ ਦੇ ਉੱਪਰ ਚਾਦਰ ਲੈ ਲਈ। ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਵੇਖਿਆ, ਫਿਰ ਉਸੀ ਘੋੜੇ ਦੇ ਫਿਰ ਦਰਸ਼ਨ ਹੋਏ ਤੇ ਫਿਰ ਉਹਨਾਂ ਨੇ ਉਹ ਆਪਣੇ ਨਗਰ ਦੀਆਂ ਸੰਗਤਾਂ ਨੂੰ, ਆਪਣੇ ਘਰਦਿਆਂ ਨੂੰ ਦੱਸਿਆ ਤੇ ਉਹਨਾਂ ਨੇ ਦੇਖਿਆ ਫੌੜ ਜਿਹੜੇ ਸੀ ਉਹਨਾਂ ਸਵੇਰ ਤੱਕ ਘੋੜੇ ਦੇ ਉਹ ਨਿਸ਼ਾਨ ਸੀ ਉਵੇਂ ਸੀ। ਉਦੋਂ ਦੇ ਨਿਸ਼ਾਨ ਜਿਹੜੇ ਹੁਣ ਤੱਕ ਪਏ ਨੇ, ਸੰਗਤਾਂ ਦੇ ਦਰਸ਼ਨ ਕਰਦੀਆਂ ਨੇ ਔਰ ਬੜੀ ਦੂਰੋਂ ਦਰਾਡਿਆਂ ਤੋਂ ਆ ਕੇ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਔਰ ਲੋਕਾਂ ਦੀਆਂ ਮਨੋਭਾਵਨਾ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਇਤਿਹਾਸਕ ਤੇ ਸ਼ਕਤੀ ਵਾਲੀ ਜਗ੍ਹਾ ਇਹ, ਜਿੱਥੇ ਕਿ ਬੜੀ ਦੂਰ ਦਰਾਡੋਂ ਆ ਕੇ ਲੋਕ ਵਿਦੇਸ਼ਾਂ ਜਾਂਦੇ ਆ। ਦੇਖ ਰਹੇ ਆਪਾਂ ਦਰਬਾਰ ਸਾਹਿਬ ਵਿੱਚ ਜੋ ਲੋਕ ਜਦੋਂ ਮਨੋਕਾਮਨਾ ਪੂਰੀ ਹੁੰਦੀ ਹੈ ਜਹਾਜ਼ ਚੜ੍ਹਾ ਕੇ ਜਾਂਦੇ ਨੇ ਆਪਣੀ ਭਾਵਨਾ ਅਨੁਸਾਰ, ਕੋਈ ਗੁਰੂ ਦੀਆਂ ਬਿਲਡਿੰਗਾਂ ਦੇ ਵਿੱਚ ਯੋਗਦਾਨ ਪਾਉਂਦਾ, ਆਪੋ ਆਪਣੀ ਸ਼ਰਧਾ ਦੇ ਅਨੁਸਾਰ, ਆਪਣੇ ਵਿੱਤ ਅਨੁਸਾਰ ਜੋ ਵੀ ਸੁੱਖਣਾ ਹੁੰਦੀ ਆ ਉਹ ਸੁੱਖਣਾ ਪੂਰੀਆਂ ਹੁੰਦੀਆਂ ਨੇ। ਇਹ ਜਿਹੜਾ ਪਾਵਨ ਨਗਰ ਹੈ ਜੀ ਸਿੱਧਵਾਂ ਕਲਾਂ, ਇਹ ਗੁਰੂ ਸਾਹਿਬ ਜੀ ਨੇ ਆਪ ਵਸਾਇਆ ਹੋਇਆ ਨਗਰ ਹੈ ਜੀ। ਇੱਥੇ ਸਤਿਗੁਰਾਂ ਨੇ ਆਪ ਕਿਰਪਾ ਕੀਤੀ। ਅੱਜ ਅਠਾਰਾਂ ਸਾਉਣ ਹੈ ਔਰ ਦੋ ਤਰੀਕ ਹੈ। ਅੱਜ ਦੇ ਦਿਨ ਸਤਿਗੁਰਾਂ ਦੇ ਆਮਦ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਇੱਥੇ ਜੋੜ ਮੇਲਾ ਮਨਾਇਆ ਜਾਂਦਾ। ਜਿਹੜੇ ਸਥਾਨ ਦੇ ਆਪ ਜੀ ਨੇ ਪਹਿਲਾਂ ਦਰਸ਼ਨ ਕੀਤੇ ਹੈ, ਉਹ ਸਥਾਨ ਜਿਹੜਾ ਵਾ ਉੱਥੇ ਸਤਿਗੁਰਾਂ ਨੇ ਦੀਵਾਨ ਲਾਏ ਸਨ ਔਰ ਪਿੱਪਲ ਅੱਜ ਵੀ ਮੌਜੂਦ ਹੈ, ਜਿਸ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਬੰਨਿਆ ਸੀ ਤੇ ਪਾ- ਉੱਥੇ ਪਾਵਨ ਸਥਾਨ ਤੇ ਦੀਵਾਨ ਲਾਏ ਸਨ। ਉੱਥੇ ਅੱਜ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਜੋੜ ਮੇਲਾ ਮਨਾਇਆ ਜਾਂਦਾ, ਸੰਗਤਾਂ ਦੂਰ ਦਰਾਡੇ ਤੋਂ ਆ ਕੇ ਦਰਸ਼ਨ ਕਰਦੀਆਂ ਨੇ। ਔਰ ਜਿਹੜਾ ਇਹ ਸਥਾਨ ਹੈ ਲੰਗਰ ਸਾਹਿਬ, ਜਿੱਥੇ ਸਤਿਗੁਰਾਂ ਨੇ ਲੰਗਰ ਛਕਿਆ ਸੀ, ਪ੍ਰਸ਼ਾਦਾ ਛਕਿਆ ਸੀ ਸਤਿਗੁਰਾਂ ਨੇ। ਤੇ ਸਾਧ ਸੰਗਤ ਜੀ, ਇੱਥੇ ਜਿਹੜਾ ਵੀ ਕੰਮ ਲੰਬੇ ਸਮੇਂ ਤੋਂ ਕਿਸੇ ਦਾ ਕੋਈ ਕੰਮ ਅੜਿਆ ਹੁੰਦਾ, ਕੰਮ ਕੋਈ ਰਾਸ ਨਹੀਂ ਆਉਂਦਾ, ਤਾਂ ਇੱਥੇ ਜਦੋਂ ਵੀ ਅਰਦਾਸ ਬੇਨਤੀ ਕਰਕੇ ਜਾਂਦਾ ਕੋਈ ਪਰਿਵਾਰ, ਤਾਂ ਸਾਧ ਸੰਗਤ ਜੀ ਉਹ ਕੰਮ ਪਤਾ ਨਹੀਂ ਲੱਗਦਾ ਕਦੋਂ ਤੇ ਕਿਵੇਂ ਹੋ ਜਾਂਦਾ। ਸਤਿਗੁਰਾਂ ਦੀ ਐਡੀ ਵੱਡੀ ਬਖਸ਼ਿਸ਼ ਹੈ, ਕਿਉਂਕਿ ਇਹ ਸਥਾਨ ਜਿਹੜਾ ਵਾ ਬੜਾ ਪੂਜਣਯੋਗ ਸਥਾਨ ਤੇ ਬੜੀ ਸ਼ਕਤੀ ਵਾਲਾ, ਬੜੀ ਸ਼ਰਧਾ ਵਾਲਾ ਸਥਾਨ ਆ ਜੀ। ਸਤਿਗੁਰੂ ਆਪ ਹਾਜ਼ਰ ਨਾਜ਼ਰ ਨੇ। ਕੋਈ ਵੀ ਕੰਮ ਹੋਵੇ ਜਿਹੜਾ ਸਾਡਾ ਸਿਰੇ ਨਾ ਚੜ੍ਹਦਾ, ਜਦੋਂ ਵੀ ਅਸੀਂ ਸਤਿਗੁਰਾਂ ਦੇ ਚਰਨਾਂ ਤੇ ਇਸ ਜਗ੍ਹਾ ਤੇ ਆ ਕੇ ਜਿੱਥੇ ਸਤਿਗੁਰਾਂ ਪ੍ਰਸ਼ਾਦਾ ਛਕਿਆ ਉਸ ਥੜਾ ਸਾਹਿਬ ਦੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰੀਏ ਤਾਂ ਸਾਧ ਸੰਗਤ ਜੀ ਉਹ ਕੰਮ ਜਿਹੜੇ ਸਾਡੇ ਸੰਪੂਰਨ ਹੁੰਦੇ ਨੇ, ਸਿਰੇ ਚੜ੍ਹ ਜਾਂਦੇ ਨੇ। ਇਹ ਸੰਗਤਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਨੇ ਨਿਮਰਤਾ ਸਹਿਤ ਆ ਕੇ ਇਤਿਹਾਸਕ ਦਰਸ਼ਨਾਂ ਦੇ ਦਰਸ਼ਨ ਕਰੋ, ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰੋ ਅਤੇ ਨਾ ਦੇ ਆ ਕੇ ਸਤਿਗੁਰਾਂ ਦੇ ਚਰਨਾਂ 'ਚ ਨਤਮਸਤਕ ਹੋ ਕੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਫਾਈਨਲ ਸੋ ਆਪਾਂ ਘਰ ਆ ਗਏ ਹਾਂ ਜੀ ਤੇ ਦਰਸ਼ਨ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਾਂਗੇ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।